ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ, ਤੇ ਸਵਾਗਤ ਕਰਦਾ ਬਾਈ ਤੁਹਾਡਾ ਅੱਜ ਦੇ ਇਸ ਨਵੇਂ ਵਲੌਗ ਵਿੱਚ। ਤੇ ਅੱਜ ਬਾਈ ਆਪਾਂ ਐਨ ਆਰ ਆਈ ਕਲੋਨੀ ਦੇ ਵਿੱਚ ਆਏ ਹੋਏ ਹਾਂ, ਸੀਵਰੇਜ ਦਾ ਜਿਹੜਾ ਪੈਂਡਿੰਗ ਰਹਿ ਗਿਆ ਤਾਂ ਕੰਮ ਉਹ ਪੂਰਾ ਕਰਨ ਵਾਸਤੇ। ਤੇ ਇਹਦੇ ਵਿੱਚ ਅੱਗੇ ਫਰੰਟ ਦਾ ਰਹਿ ਗਿਆ ਤਾਂ ਕੰਮ, ਤੇ ਪਿੱਛੇ ਬਾਥਰੂਮ ਦਾ ਆਪਾਂ ਹੌਦੀ ਹੁਦੀ ਪਲਾਸਟਰ ਕਰਕੇ ਉਹ ਕਲੀਅਰ ਕਰ ਗਏ, ਤੇ ਅੱਗੇ ਵਾਲੇ ਬਾਥਰੂਮ ਦਾ ਰਹਿ ਗਿਆ ਤਾਂ ਬਾਈ ਕੰਮ, ਤੇ ਕਿਚਨ ਦਾ ਪੈਪ ਰਹਿ ਗਿਆ ਤਾਂ ਪਾਉਣੇ, ਤੇ ਡਰੇਨ ਪਾਈਪ, ਤੇ ਹੌਦੀ ਬਣਨੀ ਹੈ ਕਿਚਨ ਵਾਲੀ, ਤੇ ਮੇਨ ਹੌਦੀ ਬਣਨੀ ਹੈ। ਤੇ ਬਾਈ ਪਾਣੀ ਦਾ ਕਨੈਕਸ਼ਨ ਵੀ ਰਹਿੰਦਾ ਕਰਨੇ ਨੂੰ, ਮਾਲਕ ਕਹਿੰਦੇ ਪਾਣੀ ਦਾ ਕਨੈਕਸ਼ਨ ਵੀ ਕਰ ਦਿਓ। ਤੇ ਬੰਦਿਆਂ ਦੀ ਬਾਈ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ, ਬੰਦੇ ਕੰਮ 'ਤੇ ਹੈ ਨਹੀਂ ਕੋਈ ਅੱਜ ਮਿਲਿਆ। ਲੇਬਰ ਵਾਲਾ ਬੰਦਾ ਤੁਹਾਨੂੰ ਪਤਾ ਹੀ ਹੈ ਵਾਰਾ ਨਹੀਂ ਖਾਂਦਾ ਹੈਗਾ ਪਲੰਬਰ ਦੇ ਕੰਮ 'ਤੇ, ਕਿਉਂਕਿ ਉਹ ਬੰਦੇ ਬਸ ਆਪਣਾ ਟਾਈਮ ਦੇਖਦੇ ਆ ਵੀ ਪੰਜ ਵੱਜ ਗਏ ਛੁੱਟੀ ਕਰ ਲਈਏ, ਉਹਨਾਂ ਨੂੰ ਬਸ ਦਿਹਾੜੀ ਤੱਕ ਮਤਲਬ ਹੁੰਦਾ ਹੈ। ਇਸ ਕਰਕੇ ਬਈ ਆਪਾਂ ਲਿਆ ਕੇ ਖੁਸ਼ ਨਹੀਂ ਹੈਗੇ ਬਾਹਰ ਲੇਬਰ ਚੌਂਕ 'ਤੇ ਬੰਦਾ ਲਿਆ ਕੇ, ਅਸੀਂ ਆਪ ਕੰਮ ਕਰਦੇ ਹਾਂ ਪੱਟ ਪਟਈਏ ਦਾ। ਤੇ ਅੱਜ ਵੀ ਕਿਹਾ ਤਾਂ ਕੋਈ ਬੰਦੇ ਨੂੰ ਮਿਲਿਆ ਨਹੀਂ ਹੈਗਾ, ਖੈਰ ਚਲੋ ਜਿੰਨਾ ਕੁ ਹੁੰਦਾ ਆਪਾਂ ਕਰ ਲੈਂਦੇ ਹਾਂ। ਤੇ ਹੋਰ ਬਾਈ ਸਭ ਠੀਕ ਠਾਕ ਹੈ? ਮੈਂ ਉਮੀਦ ਕਰਦਾ ਵੀ ਸਾਰੇ ਵੀਰ ਆਪਣੇ ਪਲੰਬਰ ਵੀਰ ਚੜ੍ਹਦੀ ਕਲਾ 'ਚ ਹੋਊਗੇ, ਤੇ ਬਈ ਆਪਾਂ ਵੀ ਚੜ੍ਹਦੀ ਕਲਾ 'ਚ ਹੈ। ਤੇ ਕੰਮ ਕਾਰ ਦੀ ਕਰਦੇ ਹਾਂ ਬਈ ਗੱਲਬਾਤ। ਕੰਮ ਠੰਡ ਕਰਕੇ ਵੀ ਥੋੜ੍ਹਾ ਜਿਹਾ ਠੰਡਾ ਪੈ ਜਾਂਦਾ ਏ, ਤੇ ਕੋਈ ਕਈ ਵਾਰ ਟਾਈਮ ਇਹੋ ਜਿਹਾ ਆ ਜਾਂਦਾ ਵੀ ਪੂਰੀ ਧੱਕਾ ਪਿਆ ਹੁੰਦਾ ਕੰਮ ਦਾ। ਤੇ ਹਜੇ ਥੋੜ੍ਹਾ ਜਿਹਾ ਕੰਮ ਠੰਡਾ ਚੱਲ ਰਿਹਾ, ਇਸ ਕਰਕੇ ਚਾਲ ਚੱਲੀ ਜਾਂਦੀ ਹੈ, ਬਹੁਤੇ ਬੰਦਿਆਂ ਦੀ ਲੋੜ ਹੈ ਨਹੀਂ। ਤੇ ਬਈ ਕਰਦੇ ਆ ਫਿਰ ਅੱਜ ਤੁਹਾਨੂੰ ਦਿਖਾਉਂਦੇ ਜਿਹੜੇ ਆਪਾਂ ਉੱਦਣ ਹੌਦੀ ਆਪਾਂ ਪਲਾਸਟਰ ਕਰ ਗਏ ਤੇ ਤੇ ਪਿੱਛੇ ਹੌਦੀ ਤਿਆਰ ਕਰ ਗਏ, ਤੇ ਉਹ ਤੁਹਾਨੂੰ ਦਿਖਾ ਦਿੰਦੇ ਹਾਂ। ਹੌਦੀ ਬਾਈ ਤਿਆਰ ਹੈ, ਤੇ ਕਿਚਨ ਦੀ ਪੱਟ ਪਟਈਆ ਕਰਦੇ ਆ, ਹੌਦੀ ਬਣਾਉਂਦੇ ਹਾਂ ਕਿਚਨ ਦੀ, ਅੱਜ ਟਾਰਗੇਟ ਹੋਊਗਾ ਆਪਣਾ। ਤੇ ਇੱਥੇ ਤੇ ਤਿਰਛੀ ਪਾਈਪ ਜਾਣੀ ਹੈ ਥੱਲੇ, ਇੱਥੇ ਇੱਟਾਂ ਪਈਆਂ ਤੇ ਕਾਫੀ, ਤੇ ਥੋੜ੍ਹੀਆਂ ਬਹੁਤੀਆਂ ਇੱਟਾਂ ਪਈਆਂ ਚੱਕ ਕੇ ਸਾਈਡ 'ਤੇ ਕਰਦੇ ਆ, ਤੇ ਬਰ ਫੱਟੇ ਬੱਲੀਆਂ ਥੈਲੇ ਥੁੱਲੇ ਹਟਾ ਕੇ ਪਰਾਂ ਕਰਨੇ ਆ। ਤੇ ਇੱਥੇ ਪੌੜੀ ਦੇ ਥੱਲੇ ਹੌਦੀ ਗਾਹਾਂ ਕਰਕੇ ਮਾਲਕ ਕਹਿੰਦੇ ਬਣਾਇਓ, ਤੇ ਇੱਥੇ ਫਿਰ ਤਿਰਛੀ ਪਾਈਪ ਪਾਉਣੀ ਇੱਧਰ। ਤੇ ਬਈ ਪਾਣੀ ਵਾਲੀ ਲਾਈਨ, ਪਾਣੀ ਵਾਲੀ ਲਾਈਨ ਬਈ ਇੱਥੇ ਕੁ ਜਾਂਦੀ ਆ ਆਪਣੀ ਦੇਗੀ ਲਾਈਨ ਉਰੇ ਜਾਂਦੀ ਹੋਈ, ਉਹਦੇ 'ਚ ਕਨੈਕਸ਼ਨ ਲੈਣਾ ਬਾਈ ਪਾਣੀ ਦਾ। ਤੇ ਪਾਣੀ ਦਾ ਕਨੈਕਸ਼ਨ ਕਰੂੰਗੇ ਤੇ ਇੱਕ ਬੰਦਾ ਲਿਆਉਂਗੇ ਉੱਧਰ ਨਾਲ, ਲੇਬਰ ਵਾਲਾ ਲਿਆਉਂਗੇ, ਚਾਹੇ ਕੋਈ ਬੰਦਾ ਆਪਣਾ ਕੰਮ ਵਾਲਾ ਮਿਲ ਗਿਆ ਪੁਰਾਣਾ ਉਹਨੂੰ ਲੈ ਆਉਂਗੇ, ਕਿਉਂਕਿ ਦੋ ਬੰਦੇ ਚਾਹੀਦੇ ਪਾਣੀ ਦੇ ਕਨੈਕਸ਼ਨ ਵਾਸਤੇ। ਸਮਾਨ ਸਮੂਨ ਫੜਾਉਣਾ ਹੁੰਦਾ ਹੈ ਦੇਗੀ ਲਾਈਨ 'ਚ ਸੁਰਾਖ ਮਾਰ ਕੇ, ਉਹ ਵੀ ਤੁਹਾਨੂੰ ਦਿਖਾਉਂਗੇ ਬਈ ਪੂਰੀ ਜਾਣਕਾਰੀ। ਤੇ ਆਪਣੇ ਚੈਨਲ ਨੂੰ ਬਈ ਸਬਸਕ੍ਰਾਈਬ ਕਰ ਲਿਓ, ਆਪਣੀਆਂ ਪਲੰਬਰ ਦੇ ਕੰਮ ਦੀਆਂ ਸਾਰੀਆਂ ਵੀਡੀਓ ਆਪਾਂ ਉਹ 'ਚ ਪਾਉਂਦੇ ਹਾਂ। MANI PLUMBER DA SAFARNAMA ਆਪਣਾ ਚੈਨਲ ਹੈ, ਜਿਹੜੇ ਵੀਰ ਆਪਣੇ ਨਵੇਂ ਜੁੜੇ ਚੈਨਲ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਤੇ ਬਈ ਕਰਦੇ ਆ ਫਿਰ ਪੱਟ ਪਟਈਏ ਦਾ ਕੰਮ ਸ਼ੁਰੂ। ਕਾਰ ਆ ਗਈ। ਹੌਦੀ ਵਾਲੀ ਪਟਾਈ ਬਾਈ ਕਰਤੀ ਆਪਾਂ ਨੇ ਕਿਚਨ ਵਾਲੀ, ਤੇ ਐਲਬੋ ਭਰੂੰਗੇ ਇੱਕ ਦਾ ਤੋੜ ਕੇ, ਤੇ ਮੂਹਰੇ ਵਿਹੜੇ ਵਾਲਾ ਫਰਸ਼ ਬਾਈ ਛੇ ਕੁ ਇੰਚ ਨੀਵਾਂ ਰੱਖਣਾ ਹੈ, ਇਸ ਕਰਕੇ ਬਈ ਲੈਵਲ ਦੇਖ ਕੇ ਫਿਰ ਹੌਦੀ ਦੇ ਵਿੱਚ ਪੀ ਟਰੈਪ ਰੱਖੂਗੇ। ਤੇ ਫਿਲਹਾਲ ਬਈ ਆਪਾਂ ਮੇਨ ਹੌਦੀ ਦੀ ਪਟਾਈ ਕਰੂੰਗੇ। ਇੱਥੇ ਬਣਨੀ ਆਪਣੀ ਮੇਨ ਹੌਦੀ, ਤੇ ਬਾਹਰ ਬਈ ਰੇਤੇ ਦਾ ਟਰੱਕ ਆ ਗਿਆ ਤਾ, ਤੇ ਬਾਹਰ ਨੂੰ ਵੀ ਪਾਈਪ ਕੱਢਣੀ ਇੱਕ ਸੀਵਰੇਜ ਦੀ, ਰੇਤਾ ਹਟਾਉਣਾ ਪਊਗਾ। ਅੰਦਰ ਬਾਥਰੂਮ ਦੇ ਵੀ ਬਈ ਖੱਡੇ ਖੁੱਡੇ ਮਾਰ ਕੇ ਤਿਆਰੀ ਕਰਦੇ ਹਾਂ, ਤੇ ਫਿਰ ਦੁਪਹਿਰ ਤੇ ਬਾਅਦ ਸਮਾਨ ਲਿਆ ਕੇ ਟੋਟੇ ਦੱਬਣੇ ਦੀ ਕੋਸ਼ਿਸ਼ ਹੋਊਗੀ ਆਪਣੀ ਬਈ, ਤਾਂ ਕਿ ਨਾਲ ਪੈਪ ਦੱਬ ਦਈਏ ਤੇ ਬਜਰੀ ਪਾ ਦਈਏ। ਹੌਦੀ ਦੀ ਪਟਾਈ ਹੋ ਗਈ ਬਾਈ ਆਪਣੀ, ਤੇ ਅੰਦਰ ਖੱਡਾ ਮਾਰ ਕੇ ਤੇ ਛੋਟੂ ਆਇਆ ਬਾਈ ਆਪਣੇ ਨਾਲ ਅੱਜ। ਹੈ ਹੈ ਛੋਟੂ, ਤੇਰਾ ਹੀ ਬਣਾ ਦਈਏ। ਅੰਦਰ ਵੀ ਬਾਈ ਹੋ ਗਈ ਤਿਆਰੀ ਆਪਣੀ, ਸ਼ਾਕਟਾਂ ਭਰਤੀਆਂ ਛੋਟੂ ਨੇ, ਤੇ ਥੱਲੇ ਨੂੰ ਐਲਬੋ ਲਾ ਕੇ ਕੱਢੂਗੇ ਹੌਦੀ ਦੇ ਵਿੱਚ ਪਾਈਪ, ਤੇ ਪਰ ਰਸੋਈ ਵਾਲੀ ਦੀ ਕਰਦੇ ਆ ਤਿਆਰੀ। ਸਮਾਨ ਬਈ ਆ ਗਿਆ, ਤੇ ਘਰ ਤੇ ਲਿਆਇਆ ਹੋਣਾ ਫਿਰ ਆਹ ਸਮਾਨ ਥੋੜਾ ਬਹੁਤਾ।
ਸੀਟ ਸੈਂਟਰ ਮੇ ਉਹਦੀ।
ਸੀਟ ਸੈਂਟਰ 'ਚ
ਹਾਂ ਇਹਦੀ
ਇਹਦੀ ਸੀਟ ਆਹੋ ਇੱਧਰ ਨੂੰ ਸਾਹਮਣੇ ਨੂੰ ਮੂੰਹ ਕਰਦੇ ਸੀਟ ਦਾ। ਬਣ ਜੂਗੀ ਡਿਗਰੀ
ਇੱਥੇ ਆ, ਆਹ ਵਾਲੀ ਆ।
ਕਿਹੜੀ? ਨਹੀਂ, ਉਹ ਪਰਲੇ ਸਾਹਮਣੇ ਹੈ।
ਇਹਨੂੰ।
ਹਾਂ,
ਅੱਛਾ, ਆਹ ਫਿਰ ਬਾਜੂ ਆ।
ਉਹਦੇ ਵਾਸ਼ ਬੇਸਿਨ ਦਾ ਕਰਦੇ ਆ, ਇੱਧਰ ਕਰਦੇ ਤੇ ਪਹਿਲਾਂ ਯਾਰ ਸੀਟਾਂ ਸੀਟ ਫਿਰ ਇੱਧਰ ਫਿਰ ਦਰਵਾਜ਼ੇ 'ਚ ਪੰਗਾ ਪੈਂਦਾ ਤਾ ਸੀਟ ਦਾ।
ਇਹਦਾ ਸੀਟ ਵਾਲਾ ਪੈਪਰ ਵਾਲੀ ਆ।
ਉਹਦਾ ਕੋਈ ਚੱਕਰ, ਜਿਹੜੇ ਮਰਜ਼ੀ ਨੂੰ ਪਾ ਦੇ, ਜਾਣੇ ਤਾਂ ਹੌਦੀ 'ਚ ਹੈ। ਦੱਬ ਤੇ ਬਾਈ ਟੁੱਟੇ ਤੇ ਬਜਰੀ ਪਾਤੀ ਦੋ ਬੰਦਿਆਂ ਨੇ। ਹੌਦੀ ਦੀ ਚਿਣਾਈ ਦੀ ਤਿਆਰੀ ਕਰੂੰਗੇ। ਚਿਣਾਈ ਤਾਂ ਬਾਈ ਅੱਜ ਸ਼ਾਇਦ ਲੱਗ ਵੀ ਸਕਦੀ ਹੈ, ਟਾਈਮ ਪੰਜ ਵੱਜ ਗਏ ਤੇ ਬੋਰੀ ਦਾ ਮਾਲ ਲੱਗ ਲਿਆ ਬਾਈ। ਦੋ ਪਾਈਪਾਂ ਦੱਬੀਆਂ ਤੇ ਤੁੰਨ ਕੇ ਮਾਲ ਪਾ ਤਿਆ।
ਤੇ ਕਿਚਨ ਵਾਲੇ ਵੀ ਟੋਟੇ ਕੱਢਤੇ, ਇਹਨਾਂ ਤੇ ਵੀ ਬਜਰੀ ਪਾਤੀ। ਆਹ ਹੈ। ਤੇ ਅੰਦਰ ਬਾਥਰੂਮ ਦੇ ਵਿੱਚ ਵੀ ਟੋਟੇ ਬਾਈ ਜੜ ਤੇ। ਥੋੜ੍ਹੀ ਬਜਰੀ ਘੱਟ ਗਈ ਤੇ ਬਜਰੀ ਬਣਾ ਰਹੇ ਹਾਂ ਹੋਰ। ਸ਼ੀਟ ਦਾ ਹੋ ਗਿਆ, ਵਾਸ਼ ਬੇਸਿਨ ਦਾ ਹੋ ਗਿਆ, ਕੋਰਨਰ ਵਾਲੇ ਦਾ ਪੁਆਇੰਟ। ਤੇ ਜਾਲੀ ਬਾਈ ਇੱਥੇ ਆਪਾਂ ਨੇ ਇੱਕ ਦਈ ਹੈ, ਛੋਟਾ ਬਾਥਰੂਮ ਹੈ ਚਾਰ ਕੁ ਫੁੱਟ ਦਾ, ਇਸ ਕਰਕੇ ਇੱਕ ਜਾਲੀ ਹੈ ਬਾਈ। ਕੋਰਨਰ ਵਾਲਾ ਵਾਸ਼ ਬੇਸਿਨ ਲੱਗਣਾ ਹੈ, ਸ਼ੀਟ ਸਾਹਮਣੇ ਹੀ ਹੈ ਜਿਹੜੀ ਤੁਸੀਂ ਦੇਖੀ ਜਾਂਦੇ ਆ। ਤੇ ਬਾਈ ਬਜਰੀ ਘੱਟ ਗਈ ਤੇ ਅੱਧੀ ਬੋਰੀ ਦਾ ਮਾਲ ਹੋਰ ਬਣਾ ਰਹੇ ਹਾਂ। ਹੋਦੀ ਦੇ ਵਿੱਚ ਪੈਣੀ ਹੈ ਬਾਈ ਇਹਦੇ 'ਚ ਬਜਰੀ।